ਕਾਨੜਾ ਮਹੱਲਾ ਪੰਜਵਾਂ। ਪੇਖ ਪੇਖ ਬਿਗਸਾਓ ਸਾਜਨ, ਪ੍ਰਭ ਆਪਣਾ ਇਕਾਂਤ। ਰਹਾਉ। ਆਨ ਦਾ ਸੁਖ ਸਹਿਜ ਮੂਰਤ, ਤਿਸ ਆਨ ਨਾਹੀ ਭਾਂਤ। ਸਿਮਰਤ ਇਕ ਬਾਰ ਹਰ ਹਰ, ਮਿਟ ਕੋਟ ਕਸਮਲ ਜਾਂਤ। ਗੁਣ ਰਮੰਤ ਦੂਖ ਨਾਸਹਿ, ਰਿੱਧ ਭਯੰਤ ਸਾਂਤ। ਅੰਮ੍ਰਿਤਾ ਰਸ ਪੀਓ ਰਸਨਾ, ਨਾਨਕ ਹਰ ਰੰਗ ਰਾਤ। ਕਾਨੜਾ ਮਹੱਲਾ ਪੰਜਵਾਂ। ਸਾਜਨਾ ਸੰਤ ਆਓ ਮੇਰੇ। ਰਹਾਉ। ਆਨ ਦਾ ਗੁਣ ਗਾਏ ਮੰਗਲ, ਕਸਮਲਾ ਮਿਟ ਜਾਹਿ ਪਰੇਰੈ। ਸੰਤ ਚਰਨ ਧਰਉ ਮਾਥੈ, ਚਾਂਦਨਾ ਗ੍ਰਹਿ ਹੋਏ ਅੰਧੇਰੈ। ਸੰਤ ਪ੍ਰਸਾਦ ਕਮਲ ਬਿਗਸੈ, ਗੋਬਿੰਦ ਭਜਉ ਪੇਖ ਨੇਰੈ। ਪ੍ਰਭ ਕਿਰਪਾ ਤੇ ਸੰਤ ਪਾਏ, ਵਾਰ ਵਾਰ ਨਾਨਕ ਉਹ ਬੇਰੈ। ਕਾਨੜਾ ਮਹੱਲਾ ਪੰਜਵਾਂ। ਚਰਨ ਸਰਨ ਗੋਪਾਲ ਤੇਰੀ, ਮੋਹ ਮਾਨ ਧੋਹ ਭਰਮ, ਰਾਖ ਲੀਜੈ ਕਾਟ ਬੇਰੀ। ਰਹਾਉ। ਬੂਡਤ ਸੰਸਾਰ ਸਾਗਰ, ਉਧਰੇ ਹਰ ਸਿਮਰ ਰਤਨਾਗਰ। ਸੀਤਲਾ ਹਰ ਨਾਮ ਤੇਰਾ, ਪੂਰਨੋ ਠਾਕੁਰ ਪ੍ਰਭ ਮੇਰਾ। ਦੀਨ ਦਰਦ ਨਿਵਾਰ ਤਾਰਨ, ਹਰ ਕਿਰਪਾ ਨਿਧ ਪਤਿਤ ਉਧਾਰਨ। ਕੋਟ ਜਨਮ ਦੂਖ ਕਰ ਪਾਇਓ, ਸੁਖੀ ਨਾਨਕ ਗੁਰ ਨਾਮ ਦ੍ਰਿੜਾਇਓ। ਕਾਨੜਾ ਮਹੱਲਾ ਪੰਜਵਾਂ। ਧਨ ਉਹ ਪ੍ਰੀਤ ਚਰਨ ਸੰਗ ਲਾਗੀ, ਕੋਟ ਜਾਪ ਤਾਪ ਸੁਖ ਪਾਏ, ਆਏ ਮਿਲੇ ਪੂਰਨ ਬੜ ਭਾਗੀ। ਰਹਾਉ। ਮੋਹਿ ਅਨਾਥ ਦਾਸ ਜਨ ਤੇਰਾ, ਅਵਰ ਓਟ ਸਗਲੀ ਮੋਹਿ ਤਿਆਗੀ। ਭੋਰ ਭਰਮ ਕਾਟੇ ਪ੍ਰਭ ਸਿਮਰਤ, ਗਿਆਨ ਅੰਜਨ ਮਿਲ ਸੋਵਤ ਜਾਗੀ। ਤੂੰ ਅਥਾਹੁ ਅਤ ਬਡੋ ਸੁਆਮੀ, ਕਿਰਪਾ ਸਿੰਧ ਪੂਰਨ ਰਤਨਾਗੀ। ਨਾਨਕ ਜਾਚਕ ਹਰ ਹਰ ਨਾਮ ਮੰਗੈ, ਮਸਤਕ ਆਨ ਧਰਿਓ ਪ੍ਰਭ ਪਾਗੀ। ਕਾਨੜਾ ਮਹੱਲਾ ਪੰਜਵਾਂ। ਕੁਚਿਲ ਕਠੋਰ ਕਪਟ ਕਾਮੀ, ਜਿਉ ਜਾਣਹਿ ਤਿਉ ਤਾਰ ਸੁਆਮੀ। ਰਹਾਉ। ਤੂੰ ਸਮਰੱਥ ਸਰਨ ਜੋਗ ਤੂੰ, ਰਾਖਹਿ ਆਪਣੀ ਕਲ ਧਾਰ। ਜਾਪ ਤਾਪ ਨੇਮ ਸੁਚ ਸੰਜਮ, ਨਾਹੀ ਇਨ ਬਿਧੇ ਛੁਟਕਾਰ। ਗਰਤ ਘੋਰ ਅੰਧ ਤੇ ਕਾਢਹੁ, ਪ੍ਰਭ ਨਾਨਕ ਨਦਰ ਨਿਹਾਰ। ਕਾਨੜਾ ਮਹੱਲਾ ਪੰਜਵਾਂ। ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕਉ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਰਹਾਉ। ਕਵਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਰੈ। ਲਾਖ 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 ਕਈ ਕੋਰੈ, ਕੋ ਹੈ ਐਸੋ ਵਿਚਾਰੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੈ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੈ। ਕਾਨੜਾ ਮਹੱਲਾ ਪੰਜਵਾਂ। ਨਾ ਜਾਣੀ ਸੰਤਨ ਪ੍ਰਭ ਬਿਨ ਆਨ, ਊਚ ਨੀਚ ਸਭ ਪੇਖ ਸਮਾਨੋ, ਮੁਖ ਬਕਨੋ ਮਨ ਮਾਨ। ਰਹਾਉ। ਘਟ ਘਟ ਪੂਰ ਰਹੇ ਸੁਖ ਸਾਗਰ, ਭੈ ਭੰਜਨ ਮੇਰੇ ਪ੍ਰਾਨ। ਮਨਹਿ ਪਰਗਾਸ ਭਇਓ ਭ੍ਰਮ ਨਾਸਿਓ, ਮੰਤਰ ਦਿਓ ਗੁਰ ਕਾਨ। ਕਰਤ ਰਹੇ ਕਰਤੱਗਿ ਕਰੁਣਾ ਮੈਂ, ਅੰਤਰ ਜਾਮੀ ਗਿਆਨ। ਆਠ ਪਹਿਰ ਨਾਨਕ ਜਸ ਗਾਵੈ, ਮੰਗਨ ਕਉ ਹਰ ਦਾਨ। ਕਾਨੜਾ ਮਹੱਲਾ ਪੰਜਵਾਂ। ਕਹਿਨ ਕਹਾਵਨ ਕਉ ਕਈ ਕੇਤੈ, ਐਸੋ ਜਨ ਬਿਰਲੋ ਹੈ ਸੇਵਕ, ਜੋ ਤਤ ਜੋਗ ਕਉ ਬੇਤੈ। ਰਹਾਉ। ਦੁਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ। ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੈ। ਸੋਗ ਨਾਹੀ ਸਦਾ ਹਰਖੀ ਹੈ ਰੇ, ਛੋਡ ਨਾਹੀ ਕਿਛ ਲੇਤੈ। ਕਹੋ ਨਾਨਕ ਜਨ ਹਰ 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 ਹੈ, ਕਤ ਆਵੈ ਕਤ ਰਮਤੈ। ਕਾਨੜਾ ਮਹੱਲਾ ਪੰਜਵਾਂ। ਹੀਏ ਕੋ ਪ੍ਰੀਤਮ ਬਿਸਰ ਨ ਜਾਏ, ਤਨ ਮਨ ਗਲਤ ਭਏ ਤਿਹ ਸੰਗੇ, ਮੋਹਨੀ ਮੋਹਿ ਰਹੀ ਮੋਰੀ ਮਾਏ। ਰਹਾਉ। ਜੈ ਜੈ ਪਹਿ ਕਹਉ ਬਿਰਥਾ ਹਉ ਆਪਣੀ, ਤੇਊ ਤੇਊ ਗਹੇ ਰਹੇ ਅਟਕਾਏ। ਅਨਕ ਭਾਂਤ ਕੀ ਏਕੈ ਜਾਲੀ, ਤਾ ਕੀ ਗੰਠ ਨਹੀਂ ਛੋਰਾਏ। ਫਿਰਤ ਫਿਰਤ ਨਾਨਕ ਦਾਸ ਆਇਓ, ਸੰਤਨ ਹੀ ਸਰਨਾਏ। ਕਾਟੇ ਅਗਿਆਨ ਭਰਮ ਮੋਹ ਮਾਇਆ, ਲਿਓ ਕੰਠ ਲਗਾਏ। ਕਾਨੜਾ ਮਹੱਲਾ ਪੰਜਵਾਂ। ਆਨੰਦ ਰੰਗ ਬਿਨੋਦ ਹਮਾਰੈ, ਨਾਮੋ ਗਾਵਨ ਨਾਮ ਧਿਆਵਨ, ਨਾਮ ਹਮਾਰੇ ਪ੍ਰਾਨ ਆਧਾਰੈ। ਰਹਾਉ। ਨਾਮੋ ਗਿਆਨ ਨਾਮ ਇਸਨਾਨਾ, ਹਰ ਨਾਮ ਹਮਾਰੇ ਕਾਰਜ ਸਵਾਰੈ। ਹਰ ਨਾਮੋ ਸੋਭਾ ਨਾਮ ਵਡਾਈ, ਭਉਜਲ ਬਿਖਮ ਨਾਮ ਹਰ ਤਾਰੈ। ਅਗਮ ਪਦਾਰਥ ਲਾਲ ਅਮੋਲਾ, ਭਇਓ ਪਰਾਪਤ ਗੁਰ ਚਰਨਾਰੈ।
ਕਹੋ ਨਾਨਕ ਪ੍ਰਭ ਭਏ ਕਿਰਪਾਲਾ, ਮਗਨ ਭਏ ਹੀਅਰੈ ਦਰਸਾਰੈ। ਕਾਨੜਾ ਮਹੱਲਾ ਪੰਜਵਾਂ। ਸਾਜਨ ਮੀਤ ਸੁਆਮੀ ਨੇਰੋ, ਪੇਖਤ ਸੁਨਤ ਸਭਨ ਕੈ ਸੰਗੇ, ਥੋਰੈ ਕਾਜ ਬੁਰੋ ਕਹਿ ਫੇਰੋ। ਰਹਾਉ। ਨਾਮ ਬਿਨਾ ਜੇਤੋ ਲਪਟਾਇਓ, ਕਛੂ ਨਹੀਂ ਨਾਹੀ ਕਛ ਤੇਰੋ। ਆਗੈ ਦ੍ਰਿਸ਼ਟ ਆਵਤ ਸਭ ਪ੍ਰਗਟ, ਈਹਾ ਮੋਹਿਓ ਭਰਮ ਅੰਧੇਰੋ। ਅਟਕਿਓ ਸੁਤ ਬਨਤਾ ਸੰਗ ਮਾਇਆ, ਦੇਵਨ ਹਾਰ ਦਾਤਾਰ ਬਿਸੇਰੋ। ਕਹੋ ਨਾਨਕ ਏਕੈ ਭਾਰੋਸੋ, ਬੰਧਨ ਕਾਟਨ ਹਾਰ ਗੁਰ ਮੇਰੋ। ਕਾਨੜਾ ਮਹੱਲਾ ਪੰਜਵਾਂ। ਬਿਖੈ ਦਲ ਸੰਤਨ ਤੁਮਰੈ ਗਾਹਿਓ, ਤੁਮਰੀ ਟੇਕ ਭਰੋਸਾ ਠਾਕੁਰ, ਸਰਨ ਤੁਮਾਰੀ ਆਹਿਓ। ਰਹਾਉ। ਜਨਮ ਜਨਮ ਕੇ ਮਹਾ ਪਰਾਛਤ, ਦਰਸ਼ਨ ਭੇਟ ਮਿਟਾਹਿਓ। ਭਇਓ ਪਰਗਾਸ ਅਨੰਦ ਉਜਿਆਰਾ, ਸਹਿਜ ਸਮਾਧ ਸਮਾਹਿਓ। ਕੌਣ ਕਹੈ ਤੁਮ ਤੇ ਕਛ ਨਾਹੀ, ਤੁਮ ਸਮਰੱਥ ਅਥਾਹਿਓ। ਕਿਰਪਾ ਨਿਧਾਨ ਰੰਗ ਰੂਪ ਰਸ, ਨਾਮ ਨਾਨਕ ਲੈ ਲਾਹਿਓ। ਕਾਨੜਾ ਮਹੱਲਾ ਪੰਜਵਾਂ। ਬੂਡਤ ਪ੍ਰਾਨੀ ਹਰ ਜਪ ਧੀਰੈ, ਬਿਨਸੈ ਮੋਹ ਭਰਮ ਦੁਖ ਪੀਰੈ। ਰਹਾਉ। ਸਿਮਰੋ ਦਿਨ ਰੈਨ ਗੁਰ ਕੇ ਚਰਨਾ, ਜਤ ਕਤ ਪੇਖੋ ਤੁਮਰੀ ਸਰਨਾ। ਸੰਤ ਪ੍ਰਸਾਦ ਹਰ ਕੇ ਗੁਣ ਗਾਇਆ, ਗੁਰ ਭੇਟਤ ਨਾਨਕ ਸੁਖ ਪਾਇਆ। ਕਾਨੜਾ ਮਹੱਲਾ ਪੰਜਵਾਂ। ਸਿਮਰਤ ਨਾਮ ਮਨਹਿ ਸੁਖ ਪਾਈਐ, ਸਾਧ ਜਨਾ ਮਿਲ ਹਰ ਜਸ ਗਾਈਐ। ਰਹਾਉ। ਕਰ ਕਿਰਪਾ ਪ੍ਰਭ ਹਿਰਦੈ ਬਸੇਰੋ, ਚਰਨ ਸੰਤਨ ਕੈ ਮਾਥਾ ਮੇਰੋ। ਪਾਰ ਬ੍ਰਹਮ ਕਉ ਸਿਮਰਹੁ ਮਨਾ, ਗੁਰਮੁਖ ਨਾਨਕ ਹਰ ਜਸ ਸੁਨਾ। ਕਾਨੜਾ ਮਹੱਲਾ ਪੰਜਵਾਂ। ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ, ਰਸਨਾ ਹਰ ਹਰ ਭੋਜਨ ਤ੍ਰਿਪਤਾਨੀ, ਅੱਖੀਅਨ ਕੋ ਸੰਤੋਖ ਪ੍ਰਭ ਦਰਸ਼ਨ। ਰਹਾਉ। ਕਰਨਨ ਪੂਰ ਰਹਿਓ ਜਸ ਪ੍ਰੀਤਮ, ਕਲ ਮਲ ਦੋਖ ਸਗਲ ਮਲ ਹਰਸਨ। ਪਾਵਨ ਧਾਵਨ ਸੁਆਮੀ ਸੁਖ ਪੰਥਾ, ਅੰਗ ਸੰਗ ਕਾਇਆ ਸੰਤ ਸਰਸਨ। ਸਰਨ ਗਹੀ ਪੂਰਨ ਅਬਿਨਾਸੀ, ਆਨ ਉਪਾਵ ਥਕਿਤ ਨਹੀਂ ਕਰਸਨ। ਕਰ ਗਹਿ ਲੀਏ ਨਾਨਕ ਜਨ ਆਪਣੇ, ਅੰਧ ਘੋਰ ਸਾਗਰ ਨਹੀਂ ਮਰਸਨ। ਕਾਨੜਾ ਮਹੱਲਾ ਪੰਜਵਾਂ।
ਕੁਹਕਤ ਕਪਟ ਖਪਟ ਖਲ ਗਰਜਤ, ਮਰਜਤ ਮੀਚ ਅਨਿਕ ਬਰੀਆ। ਰਹਾਉ। ਅਹੰ ਮਤ ਅਨਰਤ ਕੁਮਿਤ ਹਿਤ, ਪ੍ਰੀਤਮ ਪੇਖਤ ਭ੍ਰਮਤ ਲਾਖ ਗਰੀਆ। ਅਨਿਤ ਬਿਵਹਾਰ ਆਚਾਰ ਬਿਧਹੀਨਤ, ਮਮ ਮਦ ਮਾਤ ਕੋਪ ਜਰੀਆ। ਕਰੁਣ ਕਿਰਪਾਲ ਗੋਪਾਲ ਦੀਨ ਬੰਧ, ਨਾਨਕ ਉਦਰ ਸਰਨ ਪਰੀਆ। ਕਾਨੜਾ ਮਹੱਲਾ ਪੰਜਵਾਂ। ਜੀ ਪ੍ਰਾਨ ਮਾਨ ਦਾਤਾ, ਹਰ ਬਿਸਰਤੇ ਹੀ ਹਾਨ। ਰਹਾਉ। ਗੋਬਿੰਦ ਤਿਆਗ ਆਨ ਲਾਗਹਿ, ਅੰਮ੍ਰਿਤੋ ਡਾਰ ਭੂਮ ਪਾਗਹਿ। ਬਿਖੈ ਰਸ ਸਿਉ ਆਸਕਤ ਮੂੜੇ, ਕਾਹੇ ਸੁਖ ਮਾਨ। ਕਾਮ ਕ੍ਰੋਧ ਲੋਭ ਵਿਆਪਿਓ, ਜਨਮ ਹੀ ਕੀ ਖਾਨ। ਪਤਿਤ ਪਾਵਨ ਸਰਨ ਆਇਓ, ਉਦਰ ਨਾਨਕ ਜਾਨ। ਕਾਨੜਾ ਮਹੱਲਾ ਪੰਜਵਾਂ। ਅਵਿਲੋਕਉ RAM ਕੋ ਮੁਖਾਰ ਬਿੰਦ, ਖੋਜਤ ਖੋਜਤ ਰਤਨ ਪਾਇਓ, ਬਿਸਰੀ ਸਭ ਚਿੰਦ। ਰਹਾਉ। ਚਰਨ ਕਮਲ ਹਿਰਦੈ ਧਾਰ, ਉਤਰਿਆ ਦੁਖ ਮੰਦ। ਰਾਜ ਧਨ ਪਰਵਾਰ ਮੇਰੈ, ਸਰਬ ਸੋ ਗੋਬਿੰਦ। ਸਾਧ ਸੰਗਮ ਲਾਭ ਪਾਇਓ, ਫਿਰ ਨਾਨਕ ਨਾ ਮਰੰਦ। ਕਾਨੜਾ ਮਹੱਲਾ ਪੰਜਵਾਂ। ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਭ ਪੂਜਹੁ ਨਾਮ ਅਰਾਧ, ਗੁਰ ਸਤਿਗੁਰ ਚਰਨੀ ਲਾਗ। ਹਰ ਪਾਵਹੁ ਮਨ ਅਗਾਧ, ਜਗ ਜੀਤੋ ਹੋ ਹੋ ਗੁਰ ਕਿਰਪਾਦ। ਰਹਾਉ। ਅਨਿਕ ਪੂਜਾ ਮੈਂ ਬਹੁ ਬਿਧ ਖੋਜੀ, ਸਾ ਪੂਜਾ ਜੇ ਹਰ ਭਾਵਾਸ। ਮਾਟੀ ਕੀ ਇਹ ਪੁੱਤਰੀ ਜੋਰੀ, ਕਿਆ ਇਹ ਕਰਮ ਕਮਾਸ। ਪ੍ਰਭ ਬਾਹ ਪਕਰ ਜਿਸ ਮਾਰਗ ਪਾਵਹੁ, ਸੋ ਤੁਧ ਜੰਤ ਮਿਲਾਸ। ਅਵਰ ਓਟ ਮੈਂ ਕੋਇ ਨ ਸੂਝੈ, ਇਕ ਹਰ ਕੀ ਓਟ ਮੈਂ ਆਸ। ਕਿਆ ਦੀਨ ਕਰੇ ਅਰਦਾਸ। ਜੋ ਸਭ ਘਟ ਪ੍ਰਭੂ ਨਿਵਾਸ, ਪ੍ਰਭ ਚਰਨਨ ਕੀ ਮਨ ਪਿਆਸ। ਜਨ ਨਾਨਕ ਦਾਸ ਕਹੀਅਤ ਹੈ ਤੁਮਰਾ, ਹਉ ਬਲ ਬਲ ਸਦ ਬਲ ਜਾਸ।